ਪਿੰਡ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬਿਊਟੀ ਪਾਰਲਰ ਦੀ ਦੁਕਾਨ ਦੇ ਵਿੱਚ ਸ਼ਰੇਆਮ ਨਸ਼ੇ ਦਾ ਕਾਰੋਬਾਰ ਇੱਕ ਔਰਤ ਵੱਲੋਂ ਕੀਤਾ ਜਾ ਰਿਹਾ ਸੀ। ਪਰ ਜਦੋਂ ਸਰਪੰਚ ਨੇ SHO ਨਾਲ ਗੱਲਬਾਤ ਕੀਤੀ ਤਾਂ SHO ਨੇ ਉੱਥੇ ਜਾ ਕੇ ਬਿਊਟੀ ਪਾਰਲਰ ਵਾਲੇ ਨੂੰ ਬਹੁਤ ਤਰੀਕੇ ਨਾਲ ਸਮਝਾਇਆ, ਇੰਨਾ ਕਹਿ ਦਿੱਤਾ ਕਿ ਜਾਂ ਤਾਂ ਨਸ਼ਾ ਬੰਦ ਕਰ ਦਿਓ ਵੇਚਣਾ ਜਾਂ ਫਿਰ ਇਹ ਪਿੰਡ ਛੱਡ ਦਿਓ। ਵੀ ਬਹੁਤ ਜ਼ਿਆਦਾ SHO ਤੱਤਾ ਹੋ ਗਿਆ। ਗੱਲ ਵੀ ਸਹੀ ਹੈ, ਕਿਉਂਕਿ ਬੱਚਿਆਂ ਦੀ ਜ਼ਿੰਦਗੀ ਹੋ ਰਹੀ ਹੈ ਖਰਾਬ, ਨਸ਼ਿਆਂ ਨਾਲ ਪੰਜਾਬ ਦੀ ਜਵਾਨੀ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ। ਹਾਲਾਂਕਿ ਅਸੀਂ ਅਕਸਰ ਹੀ ਗੱਲ ਕਰਦੇ ਹਾਂ ਕਿ ਨਸ਼ਾ ਪੰਜਾਬ ਨਾਲੋਂ ਜ਼ਿਆਦਾ ਹੋਰ ਸਟੇਟਾਂ ਵੀ ਜ਼ਿਆਦਾ ਹੈ, ਪਰ ਪੰਜਾਬ ਨੂੰ ਕੀਤਾ ਜਾ ਰਿਹਾ ਹੈ ਬਦਨਾਮ, ਤਾਂ ਕਿ ਅਜਿਹੀਆਂ ਖਬਰਾਂ ਜੋ ਨਸ਼ਾ ਹੁੰਦੀਆਂ ਇਸ ਦੇ ਨਾਲ ਜ਼ਿਆਦਾ ਬਦਨਾਮ ਹੋ ਰਿਹਾ। ਤਾਂ ਇਸ ਪੂਰੇ ਵਿਸ਼ੇ 'ਤੇ ਗੱਲਬਾਤ ਕਰਾਂਗੇ ਕਿ ਵੀ ਕੀ ਇਹ ਸਹੀ ਹੋਇਆ ਜਾਂ ਗਲਤ ਹੋਇਆ। ਸਾਡੇ ਨਾਲ ਜੁੜੇ ਹੈ ਰਜਿੰਦਰ ਜੀ ਮਾਨਸਾ ਤੋਂ, ਜਿਹੜੇ ਸਾਡੇ ਵਿਸ਼ੇਸ਼ਕ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤਾਂ ਰਜਿੰਦਰ ਜੀ, ਤੁਹਾਡਾ ਸਵਾਗਤ ਕਰਦਾ ਸਰ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਵੀਡੀਓ ਤੁਸੀਂ ਦੇਖੀ ਹੋਣੀ, ਬਹੁਤ ਵਾਇਰਲ ਹੋ ਰਹੀ ਹੈ। ਕੀ ਤੁਹਾਨੂੰ ਲੱਗਦਾ ਵੀ ਉਹ ਜਿਹੜਾ SHO ਉਹਨੇ ਠੀਕ ਕੀਤਾ?
ਦੇਖੋ ਜੀ, ਦੇਖਣ ਨੂੰ ਤਾਂ ਐਂ ਲੱਗਦਾ ਵੀ ਠੀਕ ਹੈ ਗੱਲ ਕਰ ਜੀ, ਇਹ ਆਪਣੀ ਜਿਹੜੀ ਆਪਦੀ ਮਤਲਬ ਪਰਸਨੈਲਿਟੀ ਨੂੰ ਚਮਕਾਉਣ ਦੇ ਮਾਰੇ ਕੀਤਾ ਹੋਇਆ ਇੱਕ ਇਹੋ ਜਿਹਾ ਸਾਧਨ ਹੈ। ਕਿਸੇ ਨੇ ਇਹ ਨਹੀਂ ਕੋਸ਼ਿਸ਼ ਕੀਤੀ, ਜਾਂ SHO ਦਾ ਇਹ ਵੀ ਫਰਜ਼ ਬਣਦਾ ਸੀ ਵੀ ਉਹ ਜਨਾਨੀ ਨਸ਼ੇ ਵੇਚਦੀ ਹੈ, ਉਹ ਨਸ਼ਾ ਵੇਚਣ ਲਈ ਮਜਬੂਰ ਕਿਉਂ ਹੋਈ?
ਜੀ।
ਸਵਾਲ ਇੱਥੇ ਆਉਂਦਾ ਜੀ। ਨਸ਼ਾ ਵੇਚਣਾ ਕੋਈ ਚੰਗੀ ਗੱਲ ਨਹੀਂ ਹੈ, ਮੰਨਦੇ ਆ ਵੀ ਗੱਲ ਕਰ, ਨਸ਼ਾ ਵੇਚਣ ਲਈ ਮਜਬੂਰ ਕਿਉਂ ਹੋਇਆ, ਉਹਦੇ ਵਿੱਚ ਸਰਕਾਰਾਂ ਦੋਸ਼ੀ ਨੇ, ਕਿਉਂਕਿ ਸਰਕਾਰਾਂ ਲੋਕਾਂ ਨੂੰ ਰੁਜ਼ਗਾਰ ਨਹੀਂ ਦਿੰਦੀਆਂ।
ਜੀ ਜੀ। ਜੀ, ਜੀ, ਸਹੀ ਗੱਲ ਹੈ।
ਜਦੋਂ ਬੇਰੁਜ਼ਗਾਰੀ ਦਾ ਆਲਮ ਹੁੰਦਾ, ਘਰ ਦੇ ਵਿੱਚ ਖਰਚੇ ਜ਼ਿਆਦੇ ਹੁੰਦੇ ਨੇ, ਮਜਬੂਰੀਆਂ ਹੁੰਦੀਆਂ ਨੇ, ਤਾਂ ਹੋ ਸਕਦਾ ਅਗਲੇ ਨੂੰ ਇਹ ਲੱਗਦਾ ਵੀ ਇੱਧਰ ਪਤਾ ਨਹੀਂ ਕੀ ਕੁਛ ਹੈ। ਜਦੋਂ ਉਹ ਇੱਧਰਲੇ ਪਾਸੇ ਧੱਕਿਆ ਜਾਂਦਾ, ਉਸ ਤੋਂ ਬਾਅਦ ਫਿਰ ਉਹਦੇ ਸਿਵਾਏ ਪਛਤਾਵਾ ਪੈਣ ਦੇ ਪੱਲੇ ਹੋਰ ਕੋਈ ਚੀਜ਼ ਪੱਲੇ ਨਹੀਂ ਰਹਿੰਦੀ।
ਜੀ, ਸਹੀ ਗੱਲ ਕਹਿ ਰਹੇ ਹੋ ਤੁਸੀਂ। ਬੇਰੁਜ਼ਗਾਰੀ ਇੱਕ ਵੱਡਾ ਕਾਰਨ ਹੈ, ਕਿਉਂਕਿ ਅੱਜ ਪੰਜਾਬ ਦੇ ਬਹੁਤ ਜ਼ਿਆਦਾ ਨੌਜਵਾਨ ਬੇਰੁਜ਼ਗਾਰ ਬੈਠੇ ਨੇ ਤੇ ਘਰ ਘਰ ਦੀ ਇਹ ਪ੍ਰੋਬਲਮ ਹੈ। ਤੇ ਅਸੀਂ ਮੰਨਦੇ ਹਾਂ, ਠੀਕ ਹੈ ਵੀ ਨਸ਼ਾ ਵੇਚਣਾ ਮਜਬੂਰੀ ਹੈ, ਪਰ ਆਪਾਂ ਰਜਿੰਦਰ ਜੀ ਗੱਲਬਾਤ ਵੀ ਕਰਦੇ ਹਾਂ ਕਿ ਨਸ਼ਾ ਨਾਲ ਦੇਖੋ ਅੱਜ ਰੋਜ਼ਾਨਾ 100 ਤੋਂ 150 ਮੌਤਾਂ ਹੋ ਰਹੀਆਂ ਨੇ ਪੂਰੇ ਭਾਰਤ ਦੇ ਵਿੱਚ, ਚਾਹੇ ਉਹ ਕੋਈ ਵੀ ਨਸ਼ਾ ਹੈ, ਮੈਂ ਕੋਈ ਇੱਕ ਖਾਸ ਨਸ਼ੇ ਦੀ ਗੱਲ ਨਹੀਂ ਕਰਦਾ, ਰੋਜ਼ਾਨਾ ਮੌਤਾਂ ਹੋ ਰਹੀਆਂ ਨੇ। ਤਾਂ ਇਹ ਲੋਕ ਮਿਹਨਤ ਵੀ ਕਰ ਸਕਦੇ ਨੇ, ਕਿਉਂਕਿ ਕਈ ਅਜਿਹੇ ਸਾਹਮਣੇ ਆਏ ਨੇ, ਬੀਟੈਕ ਕੀਤਾ ਬੰਦਾ ਚਾਹ ਦੀ ਰੇਹੜੀ ਲਾ ਰਿਹਾ। ਦੇਖੋ ਉਹ ਕੁੜੀ ਹੈ, ਉਹ ਕਿੰਨੇ ਮੈਡਲ ਦਿੱਤੇ ਮੈਂ, ਉਹ ਚਾਹ ਦੀ ਰੇਹੜੀ ਲਾ ਰਹੀ ਹੈ ਆਪਣੇ ਪਿਓ ਦਾ ਕਰਜ਼ਾ ਉਤਾਰਨ ਲਈ। ਜੇ ਉਹ ਅਜਿਹਾ ਸੋਚਦੇ, ਉਹ ਵੀ ਨਸ਼ਾ ਕਰਨ ਲੱਗ ਜਾਂਦੇ, ਨਸ਼ਾ ਵੇਚਦੇ ਨਾ।
ਦੇਖੋ ਜੀ, ਜਿਹੜਾ ਨਸ਼ੇ ਦਾ ਕਾਰੋਬਾਰ ਹੈ, ਇੱਕ ਤਾਂ ਨਸ਼ੇ ਦਾ ਕਾਰੋਬਾਰ ਹੈ, ਇੱਕ ਨਸ਼ੇ ਦੇ ਨਾਂ ਤੇ ਪੰਜਾਬ ਨੂੰ ਬਦਨਾਮ ਕਰਨ ਵਾਲੀ ਲੌਬੀ ਹੈ।
ਜੀ।
ਇਹ ਲੋਕ ਉਹ ਜ਼ਿਆਦਾ ਬਦਨਾਮ ਕਰਨ ਦੇ ਉੱਤੇ ਜ਼ੋਰ ਲਾ ਰਹੇ ਨੇ ਜਿਨ੍ਹਾਂ ਨੇ ਕੋਈ ਨਸ਼ਾ ਵੇਖਿਆ ਹੀ ਨਹੀਂ, ਜਿਨ੍ਹਾਂ ਨੂੰ ਨਸ਼ੇ ਦਾ ਪਤਾ ਹੀ ਨਹੀਂ।
ਜੀ, ਜੀ ਜੀ
ਉਹ ਲੋਕ ਨਸ਼ਾ ਨਸ਼ਾ ਕਰਕੇ ਪੰਜਾਬ ਨੂੰ ਬਦਨਾਮ ਕਰਕੇ ਸਸਤੀ ਸ਼ੋਹਰਤ ਖੱਟਣ ਦੀ ਮਾਰੇ ਇਸ ਤਰ੍ਹਾਂ ਦਾ ਉਹ ਕੂੜ ਪ੍ਰਚਾਰ ਕਰ ਰਹੇ ਨੇ।
ਜੀ। ਮੈਂ ਤੁਹਾਨੂੰ ਦੱਸ ਦਿੰਦਾ, ਕੱਲ ਜਲੰਧਰ ਦੇ ਵਿੱਚ ਵੀ ਬਲਡੋਜ਼ਰ ਚੱਲ ਗਿਆ ਇੱਕ ਨਸ਼ਾ ਤਸਕਰ ਦੇ ਘਰ।
ਹਾਂਜੀ, ਦੇਖੋ ਬਲਡੋਜ਼ਰ ਚੱਲ ਗਿਆ, ਚੰਗੀ ਗੱਲ ਹੈ ਜੀ। ਉਹ ਨਸ਼ਾ ਤਸਕਰ ਹੈਗਾ ਸੀ। ਗੱਲ ਕਰ, ਕੱਲ ਮੈਂ ਚੀਮਾ ਸਾਹਿਬ ਦੀ ਇੱਕ ਕਾਨਫਰੰਸ ਵੀ ਸੁਣੀ ਜਾਂਦਾ ਸੀਗਾ, ਉਹ ਕਹਿੰਦੇ ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀ ਵੀ ਨਸ਼ਾ ਹਿਮਾਚਲ 'ਚ ਹੁੰਦਾ।
ਜੀ।
ਮਤਲਬ ਉਹਨਾਂ ਦਾ ਕਹਿਣ ਦਾ ਭਾਵ ਇਹ ਹੈ, ਕਿਉਂਕਿ ਜਿਹੜੇ ਇਹ ਲੋਕ ਨੇ ਇਹ ਪੰਜਾਬ ਦੀ ਧਰਤੀ ਤੇ ਪੰਜਾਬ ਨੇ ਪਾਵਰਫੁੱਲ ਬਣਾਏ ਨੇ। ਪਰਜਾ ਤੰਤਰ ਨੂੰ ਇਹਨਾਂ ਨੇ ਪਰਚਾ ਤੰਤਰ ਦੇ ਵਿੱਚ ਚੇਂਜ ਕਰਤਾ, ਬਦਕਿਸਮਤੀ ਪੰਜਾਬ ਦੀ ਹੈ, ਜਦੋਂ ਕਿ ਨਸ਼ਾ ਤਾਂ ਹੋਰਨਾਂ ਸਟੇਟਾਂ ਦੇ ਵਿੱਚ ਕਿਤੇ ਜ਼ਿਆਦੇ ਹੈ। ਤੁਸੀਂ ਲਾਓ ਵੀ ਹਿਮਾਚਲ ਦੇ ਵਿੱਚ ਭੰਗ ਦੀ ਇਜਾਜ਼ਤ ਹੈ ਜੀ।
ਜੀ।
ਹਿਮਾਚਲ ਦੇ ਵਿੱਚ ਇੱਕ ਪਿੰਡ ਹੈ ਜਿੱਥੇ ਕੋਈ ਵੀ ਨਸ਼ਾ ਲੈ ਸਕਦੇ ਹੋ, ਕੋਈ ਵੀ ਨਸ਼ਾ ਉਹ ਪੈਦਾ ਕਰ ਸਕਦੇ ਹੈ, ਪੁਲਿਸ ਦੀ ਜ਼ਰੂਰਤ ਨਹੀਂ ਹੈਗੀ ਉੱਥੇ ਉਹ ਜਾ ਸਕਦਾ ਹੋਵੇ। ਮਤਲਬ ਕਹਿਣ ਤੋਂ ਭਾਵ ਹੈ ਨਸ਼ਾ ਜਿਹੜਾ ਪੰਜਾਬ ਤੋਂ ਬਾਹਰ ਕਿਤੇ ਜ਼ਿਆਦੇ ਹੈ। ਤੁਸੀਂ ਲਾਓ ਸ਼ਰਾਬ ਦੀ ਲਾ ਲਓ ਜੀ, ਯੂਪੀ ਦੇ ਵਿੱਚ 50,000 ਕਰੋੜ ਰੁਪਏ ਦੀ ਸ਼ਰਾਬ ਵਿਕਦੀ ਹੈ, ਪੰਜਾਬ ਦੇ ਵਿੱਚ 10,000 ਕਰੋੜ ਰੁਪਏ ਦੀ ਸ਼ਰਾਬ ਵਿਕਦੀ ਹੈ।
ਜੀ ਜੀ।
ਯੂਪੀ ਦੇ ਵਿੱਚ ਸਭ ਤੋਂ ਵੱਧ 2 ਨੰਬਰ ਤੇ ਹਥਿਆਰ ਯੂਪੀ ਦੇ ਵਿੱਚ ਨੇ, ਬਦਨਾਮ ਪੰਜਾਬ ਨੂੰ ਕੀਤਾ ਜਾ ਰਿਹਾ ਹੈ। ਸਭ ਤੋਂ ਵੱਧ ਫਰੌਤੀਆਂ ਦਿੱਲੀ ਦੇ ਵਿੱਚ ਲਈਆਂ ਜਾਂਦੀਆਂ ਨੇ, ਬਦਨਾਮ ਪੰਜਾਬ ਨੂੰ ਕੀਤਾ ਜਾ ਰਿਹਾ ਹੈ।
ਜੀ।
ਸਭ ਤੋਂ ਵੱਧ ਨਸ਼ਾ ਜਿਹੜਾ ਉਹ ਉੱਤਰਾਖੰਡ ਤੇ ਝਾਰਖੰਡ ਦੇ ਵਿੱਚ ਹੈ। ਪਿਛਲੇ 2 ਮਹੀਨਿਆਂ ਦੇ ਵਿੱਚ 19,000 ਏਕੜ ਅਫੀਮ ਦੀ ਖੇਤੀ ਉਹਨਾਂ ਨੇ ਜਿਹੜੀ ਹੈ ਉਹ ਬਰਬਾਦ ਕੀਤੀ ਹੈ, ਜਾਂ ਉਹਨੂੰ ਕਹਿ ਲਓ ਡਿਸਟਰੋਏ ਕੀਤੀ ਹੈ, ਤੇ 190 FIR ਦਰਜ ਕੀਤੀਆਂ ਨੇ।
ਜੀ।
ਪੰਜਾਬ ਦੇ ਵਿੱਚ 4 ਦਿਨਾਂ ਦੇ ਵਿੱਚ 520 FIR ਦਰਜ ਹੋ ਗਈਆਂ ਤੇ ਲਗਭਗ 800 ਬੰਦਾ ਅਰੈਸਟ ਵੀ ਕਰ ਲਿਆ। ਮਤਲਬ ਇਹ ਗੱਲਾਂ ਸੋਚਣ ਦੀਆਂ ਨੇ ਸੋਢੀ ਸਾਹਿਬ ਵੀ ਅਸੀਂ ਕਿੱਥੇ ਜਾ ਰਹੇ ਹਾਂ ਤੇ ਸਾਡਾ ਬਾਕੀ ਦੇਸ਼ ਕਿੱਥੇ ਹੈ। ਹਿੰਦੁਸਤਾਨ ਦੇ ਵਿੱਚ 120 FIRਾਂ ਦੀ ਐਵਰੇਜ ਹੈ ਰੋਜ਼ ਦੀ, ਜਦੋਂ ਕਿ ਇਕੱਲੇ ਪੰਜਾਬ ਦੇ ਵਿੱਚ ਇਹਨਾਂ ਨੇ ਆ 4 ਦਿਨਾਂ 'ਚ 120 ਤੋਂ ਉੱਪਰ ਦੀ ਐਵਰੇਜ ਦਿੱਤੀ।
ਜੀ ਜੀ
ਇਹ ਜਦੋਂ ਕੇਸ ਇਹ ਹਾਈ ਕੋਰਟ ਜਾਣਗੇ, ਉੱਥੋਂ ਦੇਖੋ ਧੜਾਧੜ ਕਿਵੇਂ ਡਿੱਗਦੇ ਨੇ।
ਜੀ। ਦੇਖੋ ਠੀਕ, ਰਜਿੰਦਰ ਜੀ, ਤੁਹਾਡੀ ਗੱਲ ਬਹੁਤ ਸਹੀ ਹੈ ਕਿ ਨਸ਼ਾ ਨਸ਼ਟ ਕੀਤਾ ਹੈ ਔਰ ਪੰਜਾਬ ਦਾ ਨਾਮ ਬਦਨਾਮ ਹੋ ਰਿਹਾ ਹੈ, ਔਰ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਉਹ ਔਰਤ, ਦੇਖੋ ਔਰਤ ਜਲਦੀ ਜਲਦੀ ਅਜਿਹੇ ਕੰਮ ਨਹੀਂ ਕਰਦੀ। ਔਰਤ ਇੱਕ ਨਹੀਂ, ਕਈ ਔਰਤਾਂ ਨਸ਼ਾ ਤਸਕਰ ਫੜੀਆਂ ਗਈਆਂ ਜਿਹਨਾਂ ਦੇ ਘਰ ਵੀ ਢਾਏ ਗਏ ਨੇ। ਉਹ ਔਰਤਾਂ ਕਈ ਤਾਂ ਰੋ ਰਹੀਆਂ ਸੀ ਕਿ ਸਾਡੇ ਹੀ ਘਰ ਕਿਉਂ ਤੋੜੇ ਜਾ ਰਹੇ ਨੇ, ਸਾਰਾ ਮੁਹੱਲਾ ਨਸ਼ਾ ਵੇਚ ਰਿਹਾ। ਮੰਨਦੇ ਹਾਂ, ਪਰ ਸਰਕਾਰਾਂ ਨੂੰ ਵੀ ਅੱਗੇ ਆਉਣਾ ਚਾਹੀਦਾ, ਇਹਨਾਂ ਨੂੰ ਇੱਕ ਮੌਕਾ ਦੇਣਾ ਚਾਹੀਦਾ, ਕੋਈ ਕੰਮ ਕਾਰ ਜੇ ਖੋਲ੍ਹਣੇ ਚਾਹੀਦੇ ਆ।
ਦੇਖੋ ਹਾਂਜੀ,
ਮੈਂ ਤਾਂ ਇਹ ਸਾਫ਼ ਕਹਾਂਗਾ ਵੀ ਦੇਖੋ ਇੱਕੋ T2 ਬਾਣੀ ਹੈ, ਉਹ ਸਰਕਾਰਾਂ ਨਾਲੋਂ ਉਹ ਚੰਗਾ ਹੈ। ਘੱਟੋ ਘੱਟ 1500 ਔਰਤਾਂ ਉਹਦੇ ਅੰਡਰ ਕੰਮ ਕਰ ਰਹੀਆਂ ਨੇ ਲੁਧਿਆਣੇ ਦੇ ਵਿੱਚ। ਉਹ ਕੋਈ ਗਲਤ ਕੰਮ ਨਹੀਂ ਕਰ ਰਹੇ, ਉਹਨਾਂ ਦੀ ਸਮਾਜ ਸੇਵੀ ਸੰਸਥਾ ਬਣੀ ਹੋਈ ਹੈ, ਨਾ ਉਹ ਕੋਈ ਪੈ ਲੈਂਦਾ।
ਹਾਂ ਜੀ, ਉਹ ਖਸਖਸ ਦੀ ਖੇਤੀ ਦੀ ਹਮਾਇਤ ਕਰਦੇ ਆ।
ਜੀ।
ਜਿਹੜੇ ਟੀਟੂ ਬਾਣੀ ਹੈ, ਤੇ ਇੱਕ ਸਾਡੀ ਇੱਧਰ ਇਨਸਾਫ ਟੀਮ ਮੁਕਤਸਰ ਸਾਹਿਬ ਹੈਗੀ ਹੈ, ਉਹ ਵੀ ਖਸਖਸ ਖੇਤੀ ਦੀ ਜਿਹੜੀ ਵਕਾਲਤ ਕਰਦੀ ਹੈ। ਮਤਲਬ ਹੋਰਾਂ ਨਸ਼ਿਆਂ ਦਾ ਲੱਕ ਤੋੜਨ ਦੇ ਵਾਸਤੇ ਜਿਹੜੀ ਖਸਖਸ ਦੀ ਖੇਤੀ ਹੈ ਉਹ ਸਭ ਤੋਂ ਜ਼ਰੂਰੀ ਹੈ। ਇਹ ਸਰਕਾਰ ਚਾਹੇ ਅੱਜ ਸਮਝ ਲੈ ਇਸ ਗੱਲ ਨੂੰ, ਚਾਹੇ ਦੋ ਦਿਨਾਂ ਨੂੰ ਠਹਿਰ ਕੇ ਸਮਝ ਲੈ, ਗੱਲ ਕਰ ਜਿੰਨਾ ਚਿਰ ਇਹ ਗੱਲਾਂ ਸਮਝ ਨਹੀਂ ਆਉਂਦੀਆਂ।
ਡਾਕਟਰ ਸਾਹਿਬ, ਇੱਕ ਮਿੰਟ ਹੋਲਡ ਕਰਿਓ, ਸ਼ਰਮਾ ਜੀ ਵਿੱਚ ਆ ਗਏ ਨੇ, ਬਹੁਤ ਘੱਟ ਆਉਂਦੇ ਨੇ, ਤੁਹਾਨੂੰ ਫੋਨ ਕੱਟਿਓ ਨਾ, ਦੋਨਾਂ ਨੂੰ ਮੈਂ ਸੁਣਾਉਣਾ।
ਠੀਕ ਹੈ।
ਹੈਲੋ, ਹਾਂਜੀ ਸ਼ਰਮਾ ਜੀ, ਹੈਲੋ।
ਹਾਂਜੀ ਹਾਂਜੀ,
ਹਾਂ ਸ਼ਰਮਾ ਜੀ, ਡਾਕਟਰ ਸਾਹਿਬ ਸੁਣ ਰਹੇ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਸੋਢੀ ਸਾਹਿਬ।
ਸਤਿ ਸ੍ਰੀ ਅਕਾਲ, ਡਾਕਟਰ ਸਾਹਿਬ ਵੀ ਲਾਈਨ ਤੇ ਨੇ ਆਪਣੇ ਨਾਲ।
ਹਾਂ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹਾਂਜੀ ਸਰ, ਵਿਸ਼ਾ ਦੱਸ ਦਿਓ, ਸੌਰੀ।
ਵਿਸ਼ਾ ਮਹਾਰਾਜ ਇਹ ਹੈ ਕਿ ਖੰਨੇ ਦੇ ਵਿੱਚ ਇੱਕ ਬਿਊਟੀ ਪਾਰਲਰ ਔਰਤ ਦੇ ਯਾਨੀ ਕਿ ਦੁਕਾਨ ਦੇ ਉੱਪਰ SHO ਸਾਹਿਬ ਚਲੇ ਗਏ, ਸਰਪੰਚ ਨੇ, ਉਹ ਉੱਥੇ ਨਸ਼ਾ ਵੇਚ ਰਹੀ ਸੀ, ਪਰ ਡਾਕਟਰ ਸਾਹਿਬ ਨੇ ਬੜਾ ਵਧੀਆ ਸਵਾਲ ਖੜਾ ਕਰ ਦਿੱਤਾ ਹੈ ਵੀ ਨਸ਼ਾ ਆਖਰ ਉਸ ਔਰਤ ਨੂੰ ਵੇਚਣ ਦੀ ਕੀ ਮਜਬੂਰੀ ਹੈ? ਜੇਕਰ ਸਰਕਾਰਾਂ ਕੰਮ ਕਰ ਦੇਣ ਆਪਣੇ ਨੌਜਵਾਨਾਂ ਨੂੰ, ਆਪਣੀ ਧੀਆਂ ਭੈਣ ਨੂੰ, ਤਾਂ ਇਹ ਨੌਬਤ ਆਏ ਨਾ। ਪੰਜਾਬ ਬਦਨਾਮ ਕੀਤਾ ਜਾ ਰਿਹਾ ਹੈ।
ਹਾਂ ਬਿਲਕੁਲ ਬਿਲਕੁਲ, ਬਦਨਾਮ ਤਾਂ ਦੇਖੋ ਕੀਤਾ ਹੀ ਜਾ ਰਿਹਾ। ਬਦਨਾਮ ਤਾਂ ਦੇਖੋ ਕਦੇ ਕਾਨੂੰਨ ਦੀ ਆੜ ਦੇ ਵਿੱਚ ਹੋ ਰਿਹਾ, ਕੋਈ ਆਪਣਾ ਪਾਵਰ ਦਾ ਮਿਸਯੂਜ਼ ਕਰਕੇ ਕਰ ਰਿਹਾ ਜੀ। ਲੇਕਿਨ ਜਿਹੜੇ ਲੋਕ ਵੇਚਦੇ ਆ ਸੋਢੀ ਸਾਹਿਬ, ਅਗਰ ਉਹ ਲੋਕ ਸੋਚ ਲੈਣ ਵੀ ਅਸੀਂ ਕਿਸੇ ਦੇ ਬੱਚੇ ਦੀ ਜ਼ਿੰਦਗੀ ਨਸ਼ਟ ਕਰ ਰਹੇ ਹਾਂ, ਸਾਡੇ ਬੱਚਿਆਂ ਦੀ ਅਗਰ ਏਦਾਂ ਕੋਈ ਜ਼ਿੰਦਗੀ ਨਸ਼ਟ ਕਰੇ ਤਾਂ ਸਾਡੇ ਨਾਲ ਕਿਆ, ਸਾਡੇ ਦਿਲ ਤੇ ਕਿਆ ਬੀਤੂਗੀ ਜੀ।
ਜੀ।
ਦੇਖੋ ਏਦਾਂ ਨਸ਼ੇ ਜਿਹੜੇ ਲਿਆ ਕੇ ਸਰਕਾਰਾਂ ਦੇ ਦੁਆਰਾ ਹੀ, ਇਸ ਤਾਂ ਕਹਿੰਦੇ ਆ ਸਰਕਾਰਾਂ ਹੀ ਲਿਆਉਂਦੀਆਂ, ਸਰਕਾਰਾਂ ਹੀ ਕਰਾਉਂਦੀਆਂ, ਕਿਉਂ ਬਿਨਾਂ ਪਾਵਰ ਦੇ ਕੁਝ ਨਹੀਂ ਹੁੰਦਾ। ਹਾਲਾਂਕਿ ਸਾਡੇ ਕੋਲ ਕੋਈ ਪ੍ਰੂਫ ਨਹੀਂ, ਲੇਕਿਨ ਅਗਰ ਸਰਕਾਰ ਚਾਹੇ ਤਾਂ ਪੱਤਾ ਨਹੀਂ ਹਿੱਲ ਸਕਦਾ ਜੀ। ਉਹ ਅਸੀਂ ਲੋਕਡਾਊਨ ਦੇ ਵਿੱਚ ਦੇਖ ਚੁੱਕੇ ਹਾਂ। ਹਾਂ, ਇਹ ਲੋਕ ਕਿਤੇ ਨਾ ਕਿਤੇ ਰਾਜਨੀਤਿਕ ਲੋਕਾਂ ਦੇ ਨਾਲ ਮਿਲ ਕੇ, ਜਿਹੜੇ ਬੜੇ ਨਸ਼ਾ ਤਸਕਰ ਹੁੰਦੇ ਆ, ਉਹ ਰਾਜਨੀਤਿਕ ਲੋਕਾਂ ਦੇ ਨਾਲ ਮਿਲ ਕੇ ਜਾਂ ਖੁਦ ਰਾਜਨੀਤਿਕ ਲੋਕ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰਦੇ ਆ, ਕਿਉਂਕਿ ਸ਼ੱਕ ਹੁੰਦਾ ਨਹੀਂ, ਸਰਕਾਰੀ ਗੱਡੀਆਂ ਦੇ ਉੱਤੇ ਲਾਲ ਬੱਤੀਆਂ ਲੱਗੀਆਂ ਵੀ ਹੁੰਦੀਆਂ, ਸਰਕਾਰੀ ਗੱਡੀਆਂ ਦੀ ਪਰਮਿਸ਼ਨ ਹੁੰਦੀ ਆ, ਕੋਈ ਲੈਣ ਦੇਣ ਦਾ ਕੋਈ ਚੱਕਰ ਨਹੀਂ ਜੀ ਹੁੰਦਾ, ਆਉਣ ਜਾਣ ਦਾ ਕੋਈ ਚੱਕਰ ਨਹੀਂ ਹੁੰਦਾ। ਇਸ ਕਰਕੇ ਜਿਹੜਾ ਨਸ਼ਾ ਕਿਤੇ ਨਾ ਕਿਤੇ ਤਸਕਰੀ 'ਚ ਵੀ ਵੱਧਦਾ ਜਾ ਰਿਹਾ, ਕਿਤੇ ਨਾ ਕਿਤੇ ਜਿਹੜਾ ਸਾਡਾ ਨੌਜਵਾਨ ਹੈ ਜਾਂ ਸਾਡਾ ਅੱਜ ਬੱਚਾ ਜਾਂ ਬੱਚੀ, ਉਹ ਵੀ ਨਸ਼ਾ ਕਿਤੇ ਨਾ ਕਿਤੇ ਜ਼ਿਆਦਾ ਹੋ ਰਿਹਾ ਜੀ।
ਪਰ ਸ਼ਰਮਾ ਜੀ ਠੀਕ ਹੈ, ਉਹ ਤਾਂ ਫਿਰ ਦੇਖੋ ਰਣਜੀਤ ਬਾਵੇ ਨੇ ਇੱਕ ਗਾਣਾ ਗਾਇਆ ਸੀ ਵੀ ਸਰਕਾਰਾਂ ਚਿੱਟਾ ਵਿਕਾਉਂਦੀਆਂ ਤਾਂ ਚਿੱਟਾ ਵਿਕਦਾ ਹੈ, ਠੀਕ ਹੈ ਨਾ?
110 ਦੇ ਦਿਓ।
ਚਿੱਟਾ ਅਸੀਂ ਮੰਨਦੇ ਹਾਂ ਸਰਕਾਰਾਂ ਦਾ ਕਸੂਰ ਹੈ, ਪਰ ਜੇਕਰ ਸਰਕਾਰਾਂ ਆਪਣੇ ਬੱਚਿਆਂ ਜਿਹੜੇ ਆਪਣੇ ਨੌਜਵਾਨ ਨੇ ਸਹੀ ਇਹਨਾਂ ਦੇ ਰੋਜ਼ਗਾਰ ਦਿੱਤਾ ਜੇ, ਕੰਮ ਕਾਰ ਤੇ ਲਾਇਆ ਜੇ। ਮੈਂ ਤੁਹਾਡੀ ਗੱਲ ਤੇ ਆਨਾ, ਮੈਂ ਡਾਕਟਰ ਸਾਹਿਬ ਨੂੰ ਸਵਾਲ ਕੀਤਾ ਸੀ ਵੀ ਉਹ ਕੁੜੀ ਦੇਖੋ ਉਹ ਚਾਹ ਵੇਚ ਰਹੀ ਹੈ, ਐਨੇ ਮੈਡਲ ਜਿੱਤੀ ਹੋਈ, ਤੇ ਉਹ ਵੀ ਚਾਂਦੀ ਦਾ ਨਸ਼ਾ ਕਰ ਸਕਦੀ ਸੀ ਨਾ, ਉਹਨੇ ਨਸ਼ਾ ਨਹੀਂ ਕੀਤਾ, ਉਹਨੇ ਆਪਣੇ ਪਿਓ ਦਾ ਕਰਜ਼ਾ ਉਤਾਰਨ ਲਈ ਚਾਹ ਦੀ ਰੇਹੜੀ ਲਾ ਲਈ ਅੰਮ੍ਰਿਤਸਰ ਦੇ ਵਿੱਚ।
ਦੇਖੋ ਸੋਢੀ ਸਾਹਿਬ, ਸਰਕਾਰਾਂ ਦੀਆਂ ਕਮੀਆਂ ਤਾਂ ਦੇਖੋ ਜਿੱਥੇ ਹੈਗੀਆਂ ਉੱਥੇ ਤਾਂ ਹੈਗੀਆਂ ਹੀ ਆ ਜੀ।
ਜੀ।
ਕਿਉਂ ਅਗਰ ਰੁਜ਼ਗਾਰ ਦਿੱਤਾ ਜਾਵੇ ਜਾਂ ਸਾਡੇ ਬੱਚੇ ਪੜ੍ਹ ਲਿਖ ਕੇ ਅੱਜ ਬੇਰੁਜ਼ਗਾਰ ਨਾ ਘੁੰਮਣ, ਫਿਰ ਤਾਂ ਇਹ ਨਸ਼ੇ ਦੀ ਵੀ ਨੌਬਤ ਨਾ ਆਵੇ। ਦੇਖੋ ਆਪਸ਼ਨ ਨਹੀਂ ਜੀ ਹੋਣਾ ਚਾਹੀਦਾ ਸੀ। ਸਾਡਾ ਜਿਹੜਾ ਸਰਕਾਰਾਂ ਦੇ ਪ੍ਰਤੀ ਵਿਰੋਧ ਹੈ ਉਹ ਇਹ ਹੈ ਵੀ ਉਸ ਚੀਜ਼ ਦਾ ਆਪਸ਼ਨ ਕਿਉਂ ਆਇਆ, ਉਹ ਚੂਜ਼ ਕਰਨ ਦਾ ਆਪਸ਼ਨ ਕਿਉਂ ਆਇਆ? ਅਗਰ ਉਹ ਚੀਜ਼ ਹੈਗੀ ਆ ਤਾਂ ਚੂਜ਼ ਕਰਨੀ ਪਈ ਹੈ ਜੀ। ਅਗਰ ਨਸ਼ਾ ਹੋਵੇ ਹੀ ਨਾ, ਉਹਦੀ ਜੜੇ ਨਾ ਹੋਵੇ, ਫਿਰ ਤਾਂ ਕੋਈ ਬੱਚਾ ਲਵੇ ਹੀ ਨਹੀਂ। ਲੇਕਿਨ ਜਿਹੜੇ ਸਰਕਾਰ ਦਾ ਸਿਸਟਮ ਚੱਲਦਾ ਆ ਰਿਹਾ ਜੀ, ਦੇਖੋ ਹੁਣ ਸਾਡੇ ਬੱਚੇ ਪੜ੍ਹ ਲਿਖ ਜਾਂਦੇ ਆ, ਗਰੀਬ ਘਰਾਂ ਦੇ ਬੱਚੇ ਆ, ਪਤਾ ਨਹੀਂ ਮਾਂ ਬਾਪ ਢਿੱਡਾਂ ਨੂੰ ਗੱਠਾਂ ਦੇ ਦੇ ਕੇ ਪਤਾ ਨਹੀਂ ਕਿਹੜੇ ਸੁਪਨੇ ਮਾਰ ਕੇ ਬੱਚਿਆਂ ਨੂੰ ਪੜ੍ਹਾਉਂਦੇ ਆ, ਡਿਗਰੀਆਂ ਕਰਾਉਂਦੇ ਆ, ਲੇਕਿਨ ਅਫਸੋਸ ਇੱਥੇ ਆਉਂਦਾ ਵਿਚਾਰਿਆਂ ਦੀ ਉਹ ਮਿਹਨਤ ਅਸਫਲ ਹੋ ਜਾਂਦੀ ਹੈ, ਮਾਤਾ ਪਿਤਾ ਦੀ ਮਿਹਨਤ ਅਸਫਲ ਹੋ ਜਾਂਦੀ ਹੈ। ਜਿਹੜਾ ਬੱਚਾ ਪੜ੍ਹਨ ਵਾਲਾ ਹੁੰਦਾ ਉਹ ਵੀ ਕਿਤੇ ਨਾ ਕਿਤੇ ਮਨੋਬਲ ਗਿਰ ਜਾਂਦਾ।
ਸ਼ਰਮਾ ਜੀ, ਦੇਖੋ, ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵੀ ਇਹ SHO ਨੇ ਕਾਰਵਾਈ ਤਾਂ ਕੀਤੀ ਹੈ ਕਿਉਂਕਿ ਉਹ ਪਿੰਡ ਦੇ ਸਰਪੰਚ ਨੇ ਇਹ ਮੁੱਦਾ ਉਠਾਇਆ ਸੀ। ਹਾਂ, ਤੁਹਾਨੂੰ ਦੱਸ ਦੇਣਾ, ਤੁਸੀਂ ਵੀਡੀਓ ਨਹੀਂ ਦੇਖੀ ਹੋਣੀ, ਉਹ ਵੀਡੀਓ ਦੇ ਵਿੱਚ SHO ਬਿਲਕੁਲ ਸਿੱਧਾ ਹੋ ਗਿਆ ਜਨਾਨੀ ਨੂੰ ਵੀ ਜਾਂ ਤਾਂ ਤੂੰ ਪਿੰਡ ਛੱਡ ਦੇ, ਕਿਉਂਕਿ ਤੂੰ ਜਦੋਂ ਵੀ ਦੁਕਾਨ ਦੇ ਵਿੱਚ ਬੰਦ, ਕਈ ਦੁਕਾਨ ਬੰਦ ਹੁੰਦੀ ਹੈ ਤਾਂ ਅੰਦਰ ਕਸਟਮਰ ਨਸ਼ਾ ਕਰ ਰਹੇ ਹੁੰਦੇ ਨੇ। ਉਹਨੇ ਸਾਫ਼ ਤੌਰ ਤੇ ਸਿੱਧੀ ਧਮਕੀ ਦਿੱਤੀ ਹੈ ਵੀ ਤੇਰੀ ਦੁਕਾਨ ਤੱਕ ਸੀਲ ਕੀਤੀ ਹੈਗੀ, ਤੂੰ ਚੁੱਪ ਕਰਕੇ ਪਿੰਡ ਛੱਡ ਦੇ। ਕੀ ਤੁਸੀਂ ਸਮਝਦੇ ਹੋ ਵੀ ਜਿਹੜੇ ਆਮ ਲੋਕ ਹੁਣ ਅੱਗੇ ਆ ਰਹੇ ਨੇ ਇਹ ਸਰਕਾਰ ਦੇ ਐਕਸ਼ਨ ਤੋਂ ਬਾਅਦ, ਆਮ ਲੋਕ ਜੇ ਅੱਗੇ ਹੋਰ ਆਣ ਤਾਂ ਇਹ ਨਸ਼ਾ ਤਸਕਰ ਹੋਰ ਭੱਜਣਗੇ?
ਦੇਖੋ ਸੋਢੀ ਸਾਹਿਬ, ਅੱਗੇ ਤਾਂ ਬਹੁਤ ਆਉਂਦੇ ਆ, ਕਿਤੇ ਨਾ ਕਿਤੇ ਸਰਕਾਰਾਂ ਵੀ ਉਹਨਾਂ ਚੀਜ਼ਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਦਿੰਦੀਆਂ ਜੀ। ਉਮਰ ਲੋਕ ਉੱਠੇ ਆ, ਪਰਮਿੰਦਰ ਝੋਟਾ ਉੱਠੇ ਆ ਜੀ, ਹੋਰ ਪਤਾ ਨਹੀਂ ਕਿੰਨੇ ਨਸ਼ਿਆਂ ਦੇ ਖਿਲਾਫ ਬੋਲਦੇ ਆ, ਲੇਕਿਨ ਉਹ ਸਰਕਾਰਾਂ ਦੇ ਖੌਫ ਵਿੱਚ ਆ ਕੇ ਕਿਤੇ ਨਾ ਕਿਤੇ ਉਲਝ ਜਾਂਦੇ ਆ। ਕਿਉਂ? ਕਿਉਂਕਿ ਸਰਕਾਰਾਂ ਨੂੰ ਲੱਗਦਾ ਕਿ ਆਮ ਵਿਅਕਤੀ ਉੱਠ ਕੇ ਗੱਲ ਕਰੂਗਾ ਤਾਂ ਸਰਕਾਰ ਦੀ ਵੈਲਿਊ ਨਹੀਂ ਰਹਿ ਜੂਗੀ। ਅਗਰ ਸਰਕਾਰ ਆਪਣੀ ਵੈਲਿਊ ਬਚਾਉਣਾ ਚਾਹੁੰਦੀ ਹੈ ਤਾਂ ਫਿਰ ਆਮ ਬੰਦੇ ਨੂੰ ਇਹ ਗੱਲ ਕਰਨ ਦੀ ਜ਼ਰੂਰਤ ਨਾ ਪਵੇ।
ਕੰਪਨੀਆਂ ਬਦਲਣੀਆਂ ਹੋਣਗੀਆਂ ਜੀ।
ਕਿਤੇ ਨਾ ਕਿਤੇ ਆਪਣੇ ਸਹੀ ਤਰੀਕੇ ਨਾਲ ਨਸ਼ਾ ਤਸਕਰਾਂ ਨੂੰ ਫੜ ਕੇ ਸਹੀ ਤਰੀਕੇ ਨਾਲ ਸਜ਼ਾ ਦੇਵੇ ਜੀ।
ਮੈਂ ਸ਼ਰਮਾ ਜੀ, ਮੈਂ ਡਾਕਟਰ ਸਾਹਿਬ ਕੋਲ ਜਾਣਾ, ਤੁਸੀਂ ਕੱਟਿਓ ਨਾ, ਮੈਂ ਦੁਬਾਰਾ ਤੁਹਾਡੇ ਕੋਲ ਆਉਣਾ, ਡਾਕਟਰ ਸਾਹਿਬ ਦਾ ਜਵਾਬ ਲੈਣਾ। ਹਾਂਜੀ ਡਾਕਟਰ ਸਾਹਿਬ, ਜਵਾਬ ਦੋਗੇ?
ਹਾਂਜੀ।
ਡਾਕਟਰ ਸਾਹਿਬ, ਉਹਨਾਂ ਦਾ ਕਹਿਣਾ ਹੈ ਵੀ ਦੇਖੋ ਜਿਹੜਾ ਯਾਨੀ ਕਿ ਸਰਕਾਰਾਂ, ਹਾਂ ਲੋਕ ਅੱਗੇ ਆ ਰਹੇ ਆ, ਪਰ ਸਰਕਾਰਾਂ ਪੂਰਾ ਸਹਿਯੋਗ ਨਹੀਂ ਦੇ ਰਹੀਆਂ ਲੋਕਾਂ ਦਾ।
ਦੇਖੋ ਜੀ, ਸਰਕਾਰਾਂ ਐਵੇਂ ਛੋਟੀਆਂ ਛੋਟੀਆਂ ਮੱਛੀਆਂ ਦੇ ਮਗਰ ਪਈਆਂ ਹੋਈਆਂ ਨੇ। 2020 ਦੇ ਵਿੱਚ ਇੱਕ ਸ਼ਰਾਬ ਦੀ, ਨਕਲੀ ਸ਼ਰਾਬ ਦੀ ਟ੍ਰੈਜੇਡੀ ਹੋਈ ਸੀਗੀ 2020 ਚ, ਜਿਹਦੇ ਚ 120 ਮੌਤਾਂ ਹੋਈਆਂ ਸੀਗੀਆਂ, ਜਿਹਦੇ ਚੋਂ ਅੰਮ੍ਰਿਤਸਰ ਜ਼ਿਲ੍ਹਾ, ਤਰਨਤਾਰਨ ਤੇ ਇੱਧਰ ਗੁਰਦਾਸਪੁਰ ਵਗੈਰਾ ਜ਼ਿਲ੍ਹੇ ਸੀਗੇ।
ਹਾਂਜੀ
ਉਹਦੇ ਵਿੱਚ ਜਦੋਂ ਇਨਕੁਆਇਰੀ ਹੋਈ ਤਾਂ ਉਹਦੇ ਵਿੱਚ 10 ਫੈਕਟਰੀਆਂ ਜਿਹੜੀਆਂ ਸ਼ਰਾਬ ਦੀਆਂ ਨੇ ਇਲੀਗਲ, ਉਹ ਪਾਈਆਂ ਗਈਆਂ, ਨਾ ਤਾਂ ਉਹਨਾਂ ਤੇ ਕੋਈ ਕਾਰਵਾਈ ਹੋਈ ਤੇ 12 MLA ਆਉਂਦੇ ਸੀਗੇ, ਇੱਕ ਮੁੱਖ ਮੰਤਰੀ ਸਾਹਿਬ ਵੀ ਆ ਰਹੇ ਸੀਗੇ, ਜਿਨ੍ਹਾਂ ਦੇ ਉੱਤੇ ਕਾਰਵਾਈ ਦੀ ਸਖਤ ਜ਼ਰੂਰਤ ਸੀ, ਪਰ ਕਿਸੇ ਤੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਜਨਾਨੀ ਦੇ ਘਰੇ ਜਾ ਕੇ SHO ਖੜ ਗਿਆ, ਬਹੁਤ ਮਾੜੀ ਗੱਲ ਹੈ। ਚਲੋ ਠੀਕ ਹੈ ਵੀ ਨਸ਼ੇ ਨਾਲ ਕਰਕੇ ਉਹਨੂੰ ਸਮਝਾਉਣਾ ਚਾਹੀਦਾ, ਇਹ ਥੋੜੀ ਹੈ ਵੀ ਇਹਨੂੰ ਫੜ ਕੇ ਅੰਦਰ ਦੇ ਦਿਓ।
ਜੀ, ਇਹ ਜਿਹੜੀ ਤੁਸੀਂ ਸ਼ਰਾਬ ਦੀ ਗੱਲ ਕਰ ਰਹੇ ਹੋ, ਇਹ ਤਾਂ ਆਪਣੇ ਪਿਛਲੇ ਸਾਲ ਸੰਗਰੂਰ ਦੇ ਵਿੱਚ ਵੀ ਜ਼ਹਿਰੀਲੀ ਸ਼ਰਾਬ ਨਾਲ ਕਿੰਨੇ ਬੰਦੇ ਮਰੇ ਸੀ,
ਨਾ ਇਹਦੇ ਨਾਲ ਦੀਆਂ ਗੱਲ
ਉਹ ਖਬਰ ਅਸੀਂ ਉਹ ਡਾਕਟਰ ਸਾਹਿਬ ਨੂੰ ਕੀਤੀ ਸੀ, ਉਦੋਂ ਵੀ ਕੋਈ ਐਕਸ਼ਨ ਨਹੀਂ ਹੋਇਆ ਸਰਕਾਰਾਂ ਵੱਲੋਂ।
ਇਨਫੈਕਸ਼ਨ ਨਹੀਂ ਜੇ ਦੇਖੋ, ਚਾਹੀਦਾ ਤਾਂ ਹੁੰਦਾ ਨਾ, ਜੇ ਮਤਲਬ ਸਰਕਾਰ ਵਾਕਈ ਨਿਰਪੱਖ ਹੈ ਜਾਂ ਲੋਕਾਂ ਦੀ ਬਣਾਈ ਹੋਈ ਸਰਕਾਰ ਹੈ ਜਾਂ ਲੋਕ ਪੱਖੀ ਫੈਸਲੇ ਲੈਂਦੀ ਹੈ, ਤਾਂ ਫਿਰ ਵੱਡੀਆਂ ਮੱਛੀਆਂ ਵਾਲੇ ਪਾਸੇ ਆ ਜਿਹੜਾ ਬਲਡੋਜ਼ਰਾਂ ਦੇ ਮੂੰਹ ਉੱਧਰ ਫੈਕਟਰੀਆਂ ਨੇ।
ਹੈਲੋ
ਹੁਣ ਇਲੀਗਲ ਫੈਕਟਰੀ ਹੈ ਜੀ ਸ਼ਰਾਬ ਦੀ, ਉਹ ਕੋਈ ਪੁੜੀ ਤਾਂ ਹੈ ਨਹੀਂ ਵੀ ਲੇਡੀਜ਼ ਕੋਈ ਗੀਜੇ 'ਚ ਪਾਈ ਬੈਠੀ ਹੈ।
ਜੀ।
ਵੱਡੀਆਂ ਫੈਕਟਰੀਆਂ ਨੇ, ਲੱਖਾਂ ਕਰੋੜਾਂ ਰੁਪਇਆ ਇਹਨਾਂ ਨੂੰ ਜਿਹੜਾ ਇਲੈਕਟੋਰਲ ਫੰਡ ਦਿੱਤਾ ਜਾਂਦਾ ਹੈ, ਉਹਨਾਂ ਦੇ ਸਿਰਾਂ ਦੇ ਉੱਤੇ ਸਰਕਾਰਾਂ ਚੱਲਦੀਆਂ ਨੇ, ਜਿਸ ਕਰਕੇ ਇਹ ਉਧਰਲੇ ਪਾਸੇ ਮੂੰਹ ਨਹੀਂ ਕਰਦੇ।
ਸ਼ਰਮਾ ਜੀ ਸੁਣ ਰਹੇ ਹੋ? ਹੈਲੋ ਡਾਕਟਰ ਸਾਹਿਬ, ਸ਼ਰਮਾ ਜੀ ਮਾਫੀ ਚਾਹੁੰਦਾ, ਲਾਈਨ ਤੋਂ ਕੱਟ ਗਏ ਨੇ, ਦੁਬਾਰਾ ਆਏ ਤਾਂ ਲਾ ਲਾਂਗਾ। ਹਾਂ, ਤੁਸੀਂ ਸਹੀ ਕਹਿ ਰਹੇ ਹੋ ਵੀ ਵੱਡੀਆਂ ਮੱਛੀਆਂ ਨਹੀਂ ਫੜੀਆਂ ਜਾਂਦੀਆਂ। ਤੁਹਾਨੂੰ ਯਾਦ ਹੋਣਾ ਕਿ ਪਿੱਛੇ ਜਗਦੀਸ਼ ਭੋਲਿਆ ਨਾਮ ਆਇਆ ਸੀ, ਜੋ ਕਿ ਪੰਜਾਬ ਦੇ ਕਿੰਨੇ ਵੱਡੇ ਯਾਨੀ ਕਿ ਅਫਸਰ ਰਹੇ ਹੈ, ਸਜ਼ਾ ਵੀ ਕੱਟ ਕੇ ਆਏ, ਪਰ ਦੁੱਖ ਹੁੰਦਾ ਕਿ ਸਜ਼ਾ ਕੱਟਣ ਤੋਂ ਬਾਅਦ ਕੁਝ ਦਿਨ ਰਹਿੰਦੇ ਸੀ, ਉਹਨਾਂ ਨੂੰ ਦੁਬਾਰਾ ਬਹਾਲ ਕਰ ਦਿੱਤਾ ਗਿਆ।
ਹਾਂਜੀ, ਦੇਖੋ ਗੱਲ ਇਹ ਮੈਂ ਸੋਢੀ ਸਾਹਿਬ ਇੱਕ ਕਹਿਣਾ ਵੀ ਜਿੰਨਾ ਇਹ ਨਸ਼ਾ ਕਹਿੰਦੇ ਨੇ ਅਸੀਂ ਫੜ ਲਿਆ ਉਹਦੀ ਕੈਮੀਕਲ ਲੈਬੋਰਟਰੀ 'ਚ ਜਾਂਚ ਹੋਵੇ ਵੀ ਉਹ ਵਾਕਈ ਨਸ਼ਾ, ਤਾਂ ਉਹਦੇ ਵਿੱਚ ਕਿੰਨੀ ਮਾਤਰਾ ਨਸ਼ੇ ਦੀ ਹੈ ਉੱਤੇ, ਬਾਕੀ ਉਹਦੇ ਵਿੱਚ ਐਕਸਟਰਾ ਚੀਜ਼ਾਂ ਹੋਰ ਕਿੰਨੀਆਂ ਰਲਾਈਆਂ ਹੋਈਆਂ ਨੇ,
ਜੀ, ਇੱਕ ਮਿੰਟ ਡਾਕਟਰ ਸਾਹਿਬ, ਸ਼ਰਮਾ ਜੀ ਆ ਗਏ ਨੇ ਦੁਬਾਰਾ।
ਆਧਾਰ ਨਾਲ ਦੇ ਸਕਦੇ ਹਾਂ।
ਹਾਂਜੀ ਸ਼ਰਮਾ ਜੀ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਡਾਕਟਰ ਸਾਹਿਬ ਦਾ ਕਹਿਣਾ ਹੈ ਵੀ ਜਿਹੜੇ ਛੋਟੀਆਂ ਮੱਛੀਆਂ ਉਹਨਾਂ ਦੇ ਪਿੱਛੇ ਸਰਕਾਰਾਂ ਪੈਂਦੀਆਂ, ਪੁਲਿਸ ਪੈਂਦੀ ਹੈ। ਬੜੀਆਂ ਮੱਛੀਆਂ ਨੂੰ ਫੜਨ ਦੀ ਜ਼ਰੂਰਤ ਹੈ, ਬੜੇ ਤਸਕਰਾਂ ਨੂੰ ਫੜਨ ਦੀ ਜ਼ਰੂਰਤ ਹੈ, ਕਿਉਂਕਿ ਜਿਹੜੇ ਛੋਟੇ-ਮੋਟੇ ਲੋਕ ਹੁੰਦੇ ਆ ਇਹ ਕੋਈ ਜ਼ਿਆਦਾ ਉਹ ਨਹੀਂ ਹੁੰਦੇ ਵੀ ਜ਼ਿਆਦਾ ਮਤਲਬ ਇੱਕ ਬੜੇ ਰੈਕਟ ਚਲਾਉਣ ਜਾਂ ਕੁਝ ਕਰਨ, ਇਹ ਛੋਟਾ ਮੋਟਾ ਨਸ਼ਾ ਵੇਚਦੇ ਆ। ਜਿਹੜੇ ਲੋਕ ਬੜੀ ਤਸਕਰੀ ਕਰਦੇ ਆ ਜਾਂ ਬੜੇ ਮਗਰਮੱਛ ਆ, ਉਹਨਾਂ ਨੂੰ ਨੱਥ ਪਾਉਣ ਦੀ ਜ਼ਰੂਰਤ ਹੈ। ਕਿਉਂ ਨੱਥ ਕਿਉਂ ਨਹੀਂ ਪੈ ਰਹੀ? ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ ਵੀ ਰਾਜਨੀਤਿਕ ਲੋਕ ਹੁੰਦੇ ਆ ਜਾਂ ਰਾਜਨੀਤਿਕ ਲੋਕਾਂ ਦੀ ਸਪੋਰਟ ਹੁੰਦੀ ਹੈ ਜੀ।
ਜੀ, ਇਹੀ ਗੱਲ ਡਾਕਟਰ ਸਾਹਿਬ ਕਹਿ ਰਹੇ ਨੇ। ਦੇਖੋ, ਮੈਂ ਹੁਣੇ ਗੱਲ ਕਰਕੇ ਹਟਿਆ ਜਗਦੀਸ਼ ਭੋਲੇ ਦੀ, ਕੁਝ ਸਾਲ ਪਹਿਲਾਂ ਮੈਨੂੰ ਯਾਦ ਹੈ ਉਹਨਾਂ ਨੂੰ ਡਰੱਗ ਕੇਸ ਦੇ ਵਿੱਚ ਸਜ਼ਾ ਹੋਈ, ਉਹ ਜੇਲ੍ਹ ਕੱਟੀ ਉਹਨਾਂ ਨੇ, ਤੇ ਜਦੋਂ ਬਾਹਰ ਜ਼ਮਾਨਤ ਤੇ ਗਏ ਹਾਈ ਕੋਰਟ ਵੱਲੋਂ, ਦੇਖੋ ਉਹਨਾਂ ਦੇ ਯਾਨੀ ਕਿ ਕੁਝ ਟਾਈਮ ਰਹਿੰਦਾ ਰਿਟਾਇਰਮੈਂਟ ਨੂੰ, ਤਾਂ ਸਰਕਾਰ ਨੇ ਦੁਬਾਰਾ ਬਹਾਲ ਕਰ ਦਿੱਤਾ ਕਿਉਂਕਿ ਉਹਨਾਂ ਨੇ ਰਿਟਾਇਰਮੈਂਟ ਕਰਨੀ ਸੀ। ਉਹ ਇੱਕ ਅਫਸਰ ਸੀ, ਇਸ ਨੂੰ ਰਿਟਾਇਰਮੈਂਟ ਕਰਨੀ ਦੁਬਾਰਾ ਬਹਾਲ ਕੀਤਾ ਗਿਆ, ਜਦ ਕਿ ਉਹ ਡਰੱਗ ਕੇਸ ਦੇ ਸਜ਼ਾ ਕੱਟ ਕੇ ਆਇਆ ਸੀ। ਇਹ ਜਿਹਾ ਨਹੀਂ ਹੋਣਾ ਚਾਹੀਦਾ।
ਬਿਲਕੁਲ ਸੋਢੀ ਸਾਹਿਬ, ਮਾਰ ਕਿਹੜੀ ਚੀਜ਼ ਦੀ ਪੈਂਦੀ ਹੈ? ਮਾਰ ਪੈਂਦੀ ਦੇਖੋ ਯੂਜ਼ ਮਿਸਯੂਜ਼ ਦਾ ਮਤਲਬ ਵਰਤੋਂ ਜਾਂ ਦੁਰਵਰਤੋਂ ਦੀ ਗੱਲ ਜਿਹੜੀ ਆਪਾਂ ਕਰਦੇ ਆ ਉਹ ਹੁੰਦੀ ਆ ਪਈ ਹੈ। ਜਿਹੜੀ ਸਰਕਾਰ ਦਾ ਦਮ ਹੁੰਦਾ, ਜਿਹੜੀ ਸਰਕਾਰ ਫਰੰਟ ਤੇ ਹੁੰਦੀ ਹੈ, ਸੱਤਾ ਦੇ ਵਿੱਚ ਹੁੰਦੀ ਹੈ, ਉਹ ਆਪਣੇ ਤਰੀਕੇ ਦੇ ਨਾਲ ਚੱਲਦੀ ਹੈ ਜੀ। ਦੇਖੋ ਸਿਸਟਮ ਦੇ ਹਿਸਾਬ ਨਾਲ ਚੱਲਣਾ ਚਾਹੀਦਾ। ਅਗਰ ਸਰਕਾਰ ਜਾਂ ਸਰਕਾਰ ਦੇ ਬੰਦੇ ਜਾਂ ਰਾਜਨੀਤਿਕ ਲੋਕ ਵੀ ਗਲਤ ਚੱਲਦੇ ਆ, ਉਹਨਾਂ ਨੂੰ ਕਿੱਦਾਂ ਟਰੈਕ ਤੇ ਲੈ ਕੇ ਆਉਣਾ, ਇਹ ਲੋਕਾਂ ਦੇ ਕੋਲ ਆਪਸ਼ਨ ਨਹੀਂ, ਵੋਟਰ ਦੇ ਕੋਲ ਆਪਸ਼ਨ ਨਹੀਂ। ਸਿਸਟਮ ਹੈਗਾ ਲੇਕਿਨ ਸਿਸਟਮ ਦੇ ਵਿੱਚ ਲੋਕ ਚੱਲਦੇ ਨਹੀਂ ਜੀ।
ਯਾਨੀ ਕਿ ਜੇ ਦੇਖੋ ਹੁਣ ਨਸ਼ਾ ਤਾਂ ਦੇਖੋ ਬੰਦ ਹੋ ਰਿਹਾ। ਮੈਂ ਸ਼ਰਮਾ ਜੀ ਇੱਕ ਮੈਂ ਮੁੱਦੇ ਤੋਂ ਅਲੱਗ ਵੀ ਹੋਈ ਨਾ ਕਿ ਤੁਹਾਨੂੰ ਯਾਦ ਹੋਣਾ ਕਿ ਤਹਿਸੀਲਦਾਰਾਂ ਵੱਲੋਂ ਹੜਤਾਲ ਕੀਤੀ ਗਈ ਸੀ, ਸ਼ਰੇਆਮ ਬਲੈਕਮੇਲ ਕੀਤਾ ਗਿਆ ਸੀ, ਤੇ ਹੁਣ ਤਹਿਸੀਲਦਾਰਾਂ ਨੇ ਯੂ ਟਰਨ ਕਰ ਲਿਆ, ਆਪ ਹੀ ਕਹਿਤਾ, ਕਹਿੰਦੇ ਅਸੀਂ ਅੱਜ ਤੋਂ ਜੌਬ ਤੇ ਆ ਰਹੇ ਵਾਪਸ।
ਦੇਖੋ ਚੂੜੀ ਚੜਾਈ ਹੈ ਨਾ ਜੀ, ਜਦੋਂ ਨੱਟ ਢਿੱਲੇ ਹੋ ਜਾਣ, ਕਿਸੇ ਚੀਜ਼ ਦਾ ਸਕਰੂ ਢਿੱਲਾ ਹੋ ਜਾਵੇ, ਉਹਨੂੰ ਟਾਈਟ ਕਰਨਾ ਪੈਂਦਾ।
ਜੀ।
ਹੁਣ ਸਰਕਾਰ ਨੇ ਚੂੜੀ ਟਾਈਟ ਕੀਤੀ ਹੈ ਜੀ। ਦੇਖੋ ਬਿਲਕੁਲ ਮਾਨ ਸਾਹਿਬ ਸਹੀ ਬੋਲਦੇ ਆ ਜੀ ਵੀ ਇਹ ਲੋਕ ਖੱਜਲ ਖੁਆਰ ਕਰਦੇ ਆ ਪਬਲਿਕ ਨੂੰ, ਪਬਲਿਕ ਤੋਂ ਪੈਸਾ ਵੀ ਲੈਂਦੇ ਆ, ਰਜਿਸਟਰੀਆਂ ਕਿਤੇ ਹੁੰਦੀਆਂ, ਪੈਸੇ ਕਿਤੇ ਜਮ੍ਹਾਂ ਹੁੰਦੇ ਆ, ਪਤਾ ਨਹੀਂ ਵਿੱਚ ਕਿਹੜੇ ਕਿਹੜੇ ਵਿਚੋਲੇ ਹੁੰਦੇ ਆ। ਬਿਲਕੁਲ ਸਹੀ ਕਰਿਆ ਸਰਕਾਰ, ਅਗਰ ਐਦਾਂ ਸਖਤ ਚੱਲਦੀ ਰਹੂਗੀ ਤਾਂ ਇਹ ਲੋਕ ਸੁਧਰ ਜਾਣਗੇ, ਕਿਉਂਕਿ ਪਤਾ ਨਹੀਂ ਲੋਕ ਕਿਵੇਂ ਕੋਈ ਚੀਜ਼ ਦੋ ਪੈਸੇ ਜੋੜ ਕੇ ਬਣਾਉਂਦਾ, ਪਤਾ ਨਹੀਂ ਕੋਈ ਵੇਚਦਾ ਕਿਆ ਕਰਦਾ, ਰੱਬ ਜਾਣਦਾ। ਉਹਦੇ ਨਾਲ।
ਧੱਕਾ ਹੁੰਦਾ। ਸੋ ਇਹ ਧੱਕਾ ਨਾ ਹੋਵੇ, ਇਸੇ ਕਰਕੇ ਮਾਨ ਸਾਹਿਬ ਦੀ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ ਜੀ।
ਕਿਉਂਕਿ ਦੇਖੋ, ਇੱਕ ਇਹ ਉਪਰਾਲਾ ਕਰ ਦਿੱਤਾ ਹੈ, ਦੂਜਾ ਜਿਹੜੇ ਕਿਸਾਨ ਆਗੂ ਕੱਲ ਜੋਗਿੰਦਰ ਸਿੰਘ ਉਗਰਾਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਨੂੰ ਵੀ ਕੱਲ ਰਿਹਾ ਕਰ ਦਿੱਤਾ ਗਿਆ ਹੈ। ਹਾਲਾਂਕਿ ਇਹ ਕਿਸਾਨਾਂ ਦੇ ਵੱਲੋਂ ਅੱਜ ਇੱਕ ਬਹੁਤ ਵੱਡੀ ਮੀਟਿੰਗ ਕਰਨ ਦਾ ਐਲਾਨ ਕੀਤਾ ਗਿਆ। ਹੁਣ ਉਹ ਲੁਧਿਆਣੇ ਮੀਟਿੰਗ ਕਰਨਗੇ, ਮਹਾਪੰਚਾਇਤ ਦੁਬਾਰਾ ਹੋ ਰਹੀ ਹੈ ਕਿ ਸਰਕਾਰ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਫਿਰ ਉਹ ਐਕਸ਼ਨ ਦੀ ਗੱਲ ਕਰ ਰਹੇ ਨੇ, ਉਹ ਫਿਰ ਪੰਜਾਬ ਸਰਕਾਰ ਕੋਈ ਵੱਡਾ ਰਿਐਕਸ਼ਨ ਦਿਖਾਏਗੀ?
ਨਹੀਂ, ਕੋਈ ਕਿਸਾਨ ਜਥੇਬੰਦੀਆਂ ਦੇਖੋ ਜਿਹੜੀਆਂ ਗੱਲ ਕਰਦੀਆਂ ਉਹਨਾਂ ਤੋਂ ਅਸੀਂ ਕਿਸਾਨ ਜਥੇਬੰਦੀਆਂ ਨਹੀਂ ਗਿਣਦੇ ਜੀ ਲੋਕ।
ਜੀ।
ਉਹ ਕਿਸਾਨ ਜਥੇਬੰਦੀਆਂ 'ਚ ਨਹੀਂ ਜੀ ਹੈਗੇ, ਉਹ ਤਾਂ ਇੱਕ ਸਿਰਫ ਇਹ ਕਹਿ ਸਕਦਾ ਵੀ ਹਾਂ ਉਹਨਾਂ ਦੀ ਜਥੇਬੰਦੀਆਂ ਬਣੀਆਂ ਹੋਈਆਂ, ਲੋਕ ਉਹਨਾਂ ਦੇ ਨਾਲ ਪਬਲਿਕ ਲੱਗੀ ਹੋਈ ਹੈ, ਉਹਨਾਂ ਦੀ ਜਥੇਬੰਦੀ ਚੱਲ ਰਹੀ ਹੈ। ਅਗਰ ਉਹ ਜਥੇਬੰਦੀ ਵਾਲੇ ਕੰਮ ਫਿਰ ਕਿਤੇ ਨਾ ਕਿਤੇ ਲੋਕਾਂ ਦੇ ਭਲੇ ਵਾਸਤੇ ਨਾ ਹੋਣ ਜੀ, ਉਹ ਤਾਂ ਸਿਰਫ ਆਪਣੀਆਂ ਇੱਕ ਪੈਸੇ ਕਰਕੇ ਜਾਂ ਕੁਰਸੀ ਕਰਕੇ ਚੰਦ ਕੁ ਲੋਕ, ਚੰਦ ਕੁ ਪ੍ਰਧਾਨ ਹੈ, ਚੰਦ ਕੁ ਜਥੇਬੰਦੀਆਂ ਜਿਹੜੀਆਂ ਕਿਤੇ ਨਾ ਕਿਤੇ ਸਾਰੇ ਮਾਹੌਲ ਨੂੰ ਖਰਾਬ ਕਰ ਰਹੀਆਂ ਜੀ। ਅੱਜ
ਸ਼ਰਮਾ ਜੀ, ਕੱਲ ਸ਼ਾਮ ਨੂੰ ਲਾਈਵ ਦੇ ਵਿੱਚ ਇਹੀ ਗੱਲ ਡਾਕਟਰ ਸਾਹਿਬ ਸੁਣ ਰਹੇ ਨੇ, ਕੱਲ ਇਹੀ ਗੱਲ ਡਾਕਟਰ ਸਾਹਿਬ ਨੇ ਕਹੀ ਸੀ ਵੀ ਡੱਲੇਵਾਲ ਦੀ ਚੜ੍ਹਾਈ ਦੇਖ ਕੇ ਇਹ ਲੋਕ ਹੁਣ ਆਪਣੀਆਂ ਆਪਣੀਆਂ ਮਹਾਪੰਚਾਇਤਾਂ ਕਰ ਰਹੇ ਨੇ, ਆਮ ਲੋਕਾਂ ਨੂੰ ਤੰਗੀ ਹੋ ਰਹੀ ਹੈ, ਤਾਂ ਕੱਲ ਪੰਜਾਬ ਸਰਕਾਰ ਨੇ ਐਕਸ਼ਨ ਲਿੱਤਾ।
ਹਾਂ ਦੇਖੋ ਸੋਢੀ ਸਾਹਿਬ, ਜਦੋਂ ਇੱਕ ਸਾਲ ਤੋਂ ਕੋਈ ਸਰਕਾਰ ਨਹੀਂ ਸੀ ਬੋਲੀ, ਸੈਂਟਰ ਸਰਕਾਰ ਟੱਸ ਤੇ ਮੱਸ ਨਹੀਂ ਸੀ ਹੋਈ ਇੱਕ ਸਾਲ ਬਾਅਦ ਜਦੋਂ ਸਰਕਾਰ ਦਾ ਵਫਦ, ਚਾਹੇ ਦੋ ਲੋਕ ਆਏ, ਚਾਰ ਲੋਕ ਆਏ, ਜੋ ਵੀ ਸਿਸਟਮ ਦੇ ਹਿਸਾਬ ਨਾਲ ਬਣੇ ਸੀ, ਵਿਭਾਗ ਦੇ ਲੋਕ ਆਏ, ਡੱਲੇਵਾਲ ਸਾਹਿਬ ਦੀ ਜਥੇਬੰਦੀ ਦੇ ਨਾਲ, ਉਹਨਾਂ ਦੀ ਸਪੋਰਟਰਾਂ ਦੇ ਨਾਲ, ਜਥੇਬੰਦੀਆਂ ਦੀ ਸਪੋਰਟਰਾਂ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਨੇ ਬੈਠ ਕੇ ਗੱਲਬਾਤ ਕੀਤੀ, ਪਹਿਲੀ ਮੀਟਿੰਗ ਤੈਅ ਕੀਤੀ।
ਜੀ।
ਜਿਸ ਦਿਨ ਤੋਂ ਪਹਿਲੀ ਮੀਟਿੰਗ ਤੈਅ ਹੋ ਗਈ, ਉਸ ਦਿਨ ਤੋਂ ਪੰਧੇਰ ਸਾਹਿਬ ਨੇ ਸੁਰ ਬਦਲ ਲਏ। ਉਸ ਦਿਨ ਤੱਕ ਪੰਧੇਰ ਸਾਹਿਬ ਬਿਲਕੁਲ ਨਾਲ ਸੀਗੇ, ਕਿਉਂਕਿ ਜਿਹੜਾ ਪਹਿਲਾ ਪੰਜਾਬ ਬੰਦ ਹੋਇਆ ਸੀਗਾ, ਉਸ ਤੋਂ ਦੂਜੇ ਜਾਂ ਤੀਜੇ ਦਿਨ ਇਹ ਕਿਤੇ ਨਾ ਕਿਤੇ ਮੈਟਰ ਹੋ ਗਿਆ ਸੀਗਾ। ਉਸ ਤੋਂ ਬਾਅਦ ਪੰਧੇਰ ਸਾਹਿਬ ਦੇ ਆਪਣੇ ਅਲੱਗ ਜਿਹੜੇ ਬਿਆਨ ਆਉਣ ਲੱਗ ਗਏ, ਅੱਜ ਅਸੀਂ ਉੱਥੇ ਜਾਵਾਂਗੇ, ਅੱਜ ਅਸੀਂ ਦਿੱਲੀ ਘੇਰਾਂਗੇ, ਅਸੀਂ ਮੋਰਚੇ ਨੂੰ ਤਿੱਖਾ ਕਰਾਂਗੇ, ਮੋਰਚੇ ਨੂੰ ਮਜ਼ਬੂਤ ਕਰਾਂਗੇ। ਤੁਸੀਂ ਨਾ ਤਾਂ ਮੋਰਚਾ ਤਿੱਖਾ ਕਰ ਰਹੇ ਆ, ਨਾ ਤੁਸੀਂ ਮਜ਼ਬੂਤ ਕਰ ਰਹੇ ਆ, ਤੁਸੀਂ ਤਾਂ ਲੋਕਾਂ ਦਾ ਜਿਹੜਾ ਕਿਤੇ ਨਾ ਕਿਤੇ ਚੁੱਲ੍ਹਾ ਬਲਦਾ ਉਹਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਸਮਝ ਜਾਣਾ ਅਜਿਹੀਆਂ ਜਥੇਬੰਦੀਆਂ ਅਜਿਹੇ ਪ੍ਰਧਾਨ ਜਿਹੜੇ ਕਿਤੇ ਨਾ ਕਿਤੇ ਸਟ੍ਰਾਈਕ ਤੇ ਚੱਲ ਰਹੇ ਆ ਜੀ।
ਚਲੋ ਸ਼ਰਮਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਸਾਨੂੰ ਪਤਾ ਹੈ ਕਿ ਅੱਜ ਕੱਲ੍ਹ ਤੁਸੀਂ ਫ੍ਰੀ ਨਹੀਂ ਹੋ, ਫਿਰ ਵੀ ਸਾਡੇ ਨਾਲ ਜੁੜੇ ਤੇ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜ ਗਏ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ। ਤਾਂ ਪਹਿਲਾਂ ਜਿਹੜੀ ਸ਼ੁਰੂਆਤ ਕੀਤੀ ਸੀ ਉਹ ਸਾਡੇ ਵਿਸ਼ੇਸ਼ਕ ਨੇ ਰਜਿੰਦਰ ਜੀ ਮਾਨਸਾ ਤੋਂ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਉਹ ਨਸ਼ੇ ਲੈ ਕੇ ਸੀ ਕਿ ਖੰਨੇ ਦੇ ਇੱਕ ਨੇੜਲੇ ਪਿੰਡ ਦੇ ਵਿੱਚ ਇੱਕ ਔਰਤ ਬਿਊਟੀ ਪਾਰਲਰ ਦਾ ਕੰਮ ਕਰਦੀ ਹੈ, ਉੱਥੇ ਉਹ ਅੰਦਰ ਬੁਲਾ ਕੇ ਦੁਕਾਨ 'ਚ ਨੌਜਵਾਨ ਨਸ਼ਾ ਵੇਚ ਰਹੀ ਸੀ, ਉੱਥੇ ਨਸ਼ਾ ਕਰਾਇਆ ਜਾ ਰਿਹਾ ਸੀ। ਇਸ ਦਾ ਜਦੋਂ ਪਤਾ ਲੱਗਿਆ ਸਰਪੰਚ ਨੂੰ ਤਾਂ ਉਸਨੇ SHO ਨੂੰ ਦੱਸਿਆ, SHO ਨੇ ਤੁਰੰਤ ਐਕਸ਼ਨ ਲਿੱਤਾ ਅਤੇ SHO ਸਿੱਧਾ ਬਿਊਟੀ ਪਾਰਲਰ ਤੇ ਜਾ ਕੇ ਹੋ ਗਿਆ ਤੱਤਾ। ਉਸਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਜਾਂ ਤਾਂ ਪਿੰਡ ਛੱਡ ਦੇ ਜਾਂ ਨਸ਼ਾ ਇੱਥੇ ਕਰਾਉਣਾ ਬੰਦ ਕਰ ਦੇ, ਨਹੀਂ ਤਾਂ ਫਿਰ ਮੈਂ ਬਹੁਤ ਵੱਡਾ ਐਕਸ਼ਨ ਲਾਂਗਾ। ਬਹੁਤ ਵਧੀਆ ਗੱਲ ਹੋਈ ਹੈ ਕਿ ਉਸ ਔਰਤ ਨੂੰ ਸਬਕ ਸਿਖਾਇਆ ਗਿਆ। ਅਸੀਂ ਇਹ ਨਹੀਂ ਚਾਹੁੰਦੇ, ਜਿਵੇਂ ਵੀ ਤਰਕ ਵੀ ਆਏ ਕਿ ਉਹ ਔਰਤ ਨਸ਼ਾ ਵੇਚ ਕਿਉਂ ਰਹੀ ਹੈ, ਸਰਕਾਰਾਂ ਦੀ ਵੀ ਕਮੀ ਹੈ ਕਿ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਵਿੱਚ ਅੱਜ ਬੇਰੁਜ਼ਗਾਰੀ ਜ਼ਿਆਦਾ ਹੈ। ਨੌਜਵਾਨਾਂ ਨੂੰ ਕੰਮਕਾਰ ਨਹੀਂ ਮਿਲ ਰਿਹਾ, ਜਿਸ ਕਰਕੇ ਘਰਾਂ ਘਰਾਂ ਦੇ ਵਿੱਚ ਲੋਕ ਨਸ਼ਾ ਵੇਚਣ ਨੂੰ ਮਜਬੂਰ ਨੇ। ਸੋ ਦੋਸਤੋ, ਪਰ ਇੱਕ ਗੱਲ ਇਹ ਵੀ ਸਾਹਮਣੇ ਆਉਂਦੀ ਹੈ ਕਿ ਨੌਜਵਾਨਾਂ ਦੀ ਨਸ਼ਾ ਨਾਲ ਮੌਤ ਹੋ ਰਹੀ ਹੈ, ਜਿਸ ਤੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਬਲਡੋਜ਼ਰ ਐਕਸ਼ਨ ਚਲਾਇਆ ਗਿਆ ਪਿਛਲੇ 7-8 ਦਿਨਾਂ ਤੋਂ, ਉਸ ਦੇ ਨਾਲ ਹੁਣ ਪੰਜਾਬ ਦੇ ਵਿੱਚ ਕਾਫੀ ਨਸ਼ਾ ਤਸਕਰ ਫੜੇ ਜਾ ਰਹੇ ਨੇ। ਪਰ ਸਵਾਲ ਉੱਠਦਾ ਹੈ ਕਿ ਛੋਟੀਆਂ ਮੱਛੀਆਂ ਫੜੀਆਂ ਜਾ ਰਹੀਆਂ, ਜਿਹੜੇ ਵੱਡੇ ਵੱਡੇ ਮਗਰਮੱਛ ਬੈਠੇ ਨੇ ਉਹਨਾਂ ਨੂੰ ਸਰਕਾਰ ਕਦੋਂ ਅੱਗੇ ਲਿਆਏਗੀ? ਕਿ ਇਹਨਾਂ ਦੇ ਪਰਦੇ ਫਾਸ਼ ਹੋਣਗੇ? ਜੋ ਵੀ ਹੋਏਗਾ ਦੋਸਤੋ, ਤੁਹਾਨੂੰ ਅਸੀਂ ਨਸ਼ਾ ਕਰਾਂਗੇ ਸਭ ਤੋਂ ਪਹਿਲਾਂ aone punjabi tv ਤੇ। ਦੋਸਤੋ, ਇਹ ਸਾਡਾ ਲਾਈਵ ਦਾ ਅੱਜ ਦਾ ਪ੍ਰੋਗਰਾਮ ਸੀ ਤੇ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਵਿਸ਼ਾ ਲੈ ਕੇ। ਉਹ।